ਤਹਿਸੀਲਦਾਰ, ਸਬ ਤਹਿਸੀਲਦਾਰ, ਫਰਦ ਕੇਂਦਰ, ਨਾਲ ਹੀ ਸੇਵਾ ਕੇਂਦਰ, ਨਾਲ ਹੀ ਨਗਰ ਪੰਚਾਇਤ ਦਾ ਦਫ਼ਤਰ ਹੈ ਤੇ ਸਾਰੀਆਂ ਫੈਸਿਲਿਟੀਆਂ ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ।
ਬਹੁਤ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਵੀਡੀਪੀਓ ਦੇ, ਸੀਡੀਪੀਓ ਦੇ, ਜਿੰਨੇ ਵੀ ਐਸਡੀਐਮ ਸਾਹਿਬ ਦੇ ਜਿੰਨੇ ਵੀ ਅਦਾਰੇ ਸੀਗੇ, ਵੱਖ-ਵੱਖ ਡਿਪਾਰਟਮੈਂਟ ਸੀਗੇ ਜਿਹੜੇ ਇਹ ਅਲੱਗ-ਅਲੱਗ ਜਗ੍ਹਾ 'ਤੇ ਸਾਨੂੰ ਜਾਣਾ ਪੈਂਦਾ ਸੀਗਾ, ਜਿਹਦੇ ਕਾਰਨਾਂ ਕਰਕੇ ਇਹ ਪੰਜਾਬ ਸਰਕਾਰ ਨੇ ਬਹੁਤ ਸ਼ਲਾਘਾਯੋਗ ਕਦਮ ਪੁੱਟਿਆ, ਜਿਹਦੇ ਵਿੱਚ ਇੱਕੋ ਬਿਲਡਿੰਗ ਦੇ ਇੱਕੋ ਛੱਤ ਦੇ ਥੱਲੇ ਇਹ ਸਾਰੇ ਜਿਹੜੇ ਦਫ਼ਤਰ ਬਣਾਏ ਹੈਗੇ। ਜਿੱਦਾਂ ਕਿ ਸਾਨੂੰ ਸੀਡੀਪੀਓ ਦਫ਼ਤਰ ਮਰਦਖੇੜੇ ਸੁਨਾਮ ਦੇ ਲਾਗੇ ਜਾਣਾ ਪੈਂਦਾ ਸੀਗਾ, ਸੋ ਇੱਕੋ ਛੱਤ ਥੱਲੇ ਇਹ ਸਾਰੇ ਜਿਹੜੇ ਕੰਮ ਹੁੰਦੇ ਆ। ਜਿਵੇਂ ਅੱਜ ਫਰਦ ਕੇਂਦਰ ਦੇ ਵਿੱਚ ਵੀ ਅਸੀਂ ਆਏ ਆਂਗੇ, ਇਹ ਵੀ ਸਾਰਾ ਇੱਥੇ ਸਿਸਟਮ ਕੀਤਾ ਗਿਆ।
ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ, ਪਟਵਾਰਖਾਨਾ ਕਿਤੇ ਹੋਰ ਸੀ, ਫਰਦ ਕੇਂਦਰ ਕਿਤੇ ਹੋਰ ਸੀ, ਰਜਿਸਟਰੀ ਵਾਸਤੇ ਸੁਨਾਮ ਜਾਣਾ ਪੈਂਦਾ ਸੀ। ਬੜੀ ਚਿਰ ਦੀ ਡਿਮਾਂਡ ਸੀ, ਮੰਗ ਸੀ, ਉਹ ਅਸੀਂ ਪੂਰੀ ਕੀਤੀ ਹੈ।
ਪੰਜਾਬ ਦੇ ਵਿਕਾਸ ਲਈ ਹਮੇਸ਼ਾ ਤਿਆਰ ਪੰਜਾਬ ਸਰਕਾਰ।